ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਪੰਡੋਰੀ, ਪਿੰਡ ਮਹਿਮਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਆ। ਕੋਈ ਵਪਾਰ ਨਹੀਂ ਕਰਦੇ ਬਾਈ ਉਹਨੇ, ਘਰ ਦੇ ਪਸ਼ੂ ਸੇਲ ਆ ਜੀ। ਚਲੋ ਨਾਲ ਦੁੱਧ ਦਾ ਕੰਮ ਆ ਵੀਰਾਂ ਦਾ, ਚੰਗਾ ਕੰਮ ਆ ਜੀ। ਚਲੋ ਅੱਗੇ ਪਹਿਲੇ ਵੀਡੀਓ ਬਣਾਈਆਂ ਇਹਨੇ ਵੀਰਾਂ ਦੀਆਂ, ਸੋਹਣੀਆਂ ਮਈਆਂ ਹੁੰਦੀਆਂ, ਸਾਰੀਆਂ ਚੰਗੇ ਦੁੱਧ ਵਾਲੀਆਂ। ਤੇ ਅੱਜ ਵੀ ਨੇ ਕੋਈ ਚਾਰ ਪੰਜ ਲੱਖ ਪਸ਼ੂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸੁਣਾਓ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚਲੋ ਵਪਾਰ ਦਾ ਆਪਾਂ ਕਰ ਦਿੰਦੇ ਹਾਂ ਨਾ ਜੀ, ਘਰ ਦੇ ਪਸ਼ੂ ਆ।
ਨਾ ਨਾ, ਵਪਾਰ ਦਾ ਨਹੀਂ ਵੀਰ ਜੀ, ਘਰ ਦਾ ਹੀ ਕਰਦਾ ਆਪਣੀ ਜਗ੍ਹਾ ਥੋੜੀ ਜਿਹੀ ਘੱਟ ਹੈ, ਕਾਰਨ ਵੇਚਣ ਦੇ।
ਹਾਂਜੀ ਹਾਂਜੀ, ਚਲੋ ਕੋਈ ਨਹੀਂ।
ਹਾਂਜੀ।
ਤੇ ਕਿੰਨੀਆਂ ਜੀ ਫਿਰ ਆਪਣਾ?
ਤਿੰਨ ਮੱਝਾਂ ਵੀਰ ਜੀ ਤੇ ਦੋ ਗਾਵਾਂ।
ਹਾਂਜੀ, ਚਲੋ ਦੱਸੋ ਜੀ ਇਹਦੇ ਬਾਰੇ।
ਇਹ ਦੂਜੇ ਸੂਏ ਵੀਰ ਜੀ ਸੂਣੀ ਆ।
ਅੱਛਾ ਗੱਭਣ ਹੈ ਨਾ, ਖੋਲ੍ਹ ਲਓ ਬਸ ਬਾਹਰ ਨੂੰ ਕੱਢ ਲਓ।
ਹਾਂਜੀ ਹਾਂਜੀ, ਗੱਭਣ।
ਇਹ ਕਿੰਨੇ ਦੁੱਧ ਕੀਤਾ ਜੀ ਬਾਈ ਪਹਿਲਾਂ ਨੇ ਫਿਰ ਜੀ ਬਾਈ ਜੀ ਇਹਨੂੰ?
ਵੀਰ ਚੌਦਾਂ ਲੀਟਰ ਦਿੱਤਾ, ਆਪਾਂ ਝੂਠ ਨਹੀਂ ਮਾਰਨਾ, ਪੰਦਰਾਂ ਦਿੱਤਾ, ਸੋਲਾਂ ਦਿੱਤਾ।
ਪਹਿਲਾਂ ਨੇ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਪਹਿਲਾਂ ਨੇ ਚੌਦਾਂ ਕਿਲੋ ਦੁੱਧ ਕੀਤਾ। ਆਹ ਦੇਖੋ ਗਾਂ ਫਿਰ ਕਿਹੜੇ ਮਾਲੀ ਟੀਕਾ ਭਰਾਇਆ ਸੀ?
ਮਾਲੀ ਆ ਅਭਿਮਨੂ ਦਾ ਭਰਾ, ਅਭਿਮਨੂ ਦਾ।
ਹਾਂਜੀ, ਅੱਛਾ ਅਭਿਮਨੂ, ਠੀਕ ਆ। ਹਾਂ ਹੌਲੀ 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 ਧਿਆਨ ਨਾਲ। ਠੀਕ। ਕਿੰਨਾ ਟਾਈਮ ਲੱਗੂ ਬਾਈ ਜੀ? ਸਹੀ ਹੈ,
ਇਹ ਲੈ ਜਾਓ ਵੀਰ ਜੀ ਦਸ ਕੁ ਦਿਨ।
ਦਸ ਦਿਨ ਲੈ ਜੂ ਘੱਟੋ ਘੱਟ ਹਨਾ।
ਹਾਂਜੀ ਹਾਂਜੀ, ਦਸ ਕੁ ਦਿਨ ਲੈ ਜਾਓ।
ਠੀਕ ਆ। ਜੈਡ ਬਲੈਕ ਹੀ ਝੋਟੀ ਹਨਾ।
ਹਾਂਜੀ, ਜੈਡ ਬਲੈਕ ਵੀਰ ਜੀ, ਪਿੰਡੀ ਝੋਟੀ।
ਹਾਂਜੀ। ਤੇ ਬਾਈ ਜੀ ਫਿਰ ਇਹਦੀ ਕੀਮਤ?
ਕੀਮਤ ਵੀਰ ਜੀ ਜਾਇਜ਼ ਹੀ ਆ।
ਜੈ ਜੀ।
ਹਾਂਜੀ, ਮੁੱਲ ਭਾਵੇਂ ਜਾਂ ਇੱਕ ਪੈਂਤੀ ਕਰਾ ਲਓ, ਇੱਕ ਤੀਹ ਦੀ ਹਾਂ ਨਾ ਹੀ।
ਹਾਂਜੀ, ਇੱਕ ਦੀ ਹਾਂ ਨਹੀਂ। ਚਲੋ ਕਰਦੇ ਮੌਕੇ ਮਾਨ ਤੋਂ।
ਚਲੋ ਮੌਕੇ ਤੇ ਮਾਨਤਾਨ ਕਰ ਦਾਂਗੇ।
ਚਲੋ ਆ ਜਾਓ। ਤੇ ਇਹ ਵੀ ਗੱਭਣੀ ਹੈ ਜੀ?
ਹਾਂਜੀ ਹਾਂਜੀ, ਇਹ ਤੀਜਾ ਸੂਆ ਵੀਰ ਜੀ।
ਇਹਨਾਂ ਨੂੰ ਦੁੱਧ ਕਿੰਨਾ ਕੀਤਾ ਪਿਛਲੇ ਸੂਏ ਜੀ?
ਇਹਨੇ ਦੂਜੇ ਸੂਏ ਵਿੱਚ ਪੰਦਰਾਂ ਕੁ ਲੀਟਰ ਦਿੰਦੀ ਰਹੀ ਹੈ।
ਅੱਛਾ ਦੂਜੇ ਸੌ ਪੰਦਰਾਂ ਕਿਲੋ।
ਹਾਂਜੀ ਹਾਂਜੀ।
ਹੁਣ ਟਾਈਮ ਕਿੰਨਾ ਲਊਗੀ ਇਹ?
ਇਹ ਵੀ ਦਸ ਪੰਦਰਾਂ ਦਿਨ ਲੈ ਜਾਊਗੀ, ਦਸ ਕੁ ਦਿਨ, ਦਸ ਕੀ ਲਾ ਲਓ ਤੁਸੀਂ।
ਇਹ ਵੀ ਖੋਲੋ। ਇਹਨੂੰ ਵੀ ਟੀਕਾ ਕਿਹੜਾ ਲੱਗਾ ਜੀ?
ਇਹਨੂੰ ਵੀ ਸਾਰਿਆਂ ਨੇ ਇੱਕੋ ਹੀ ਲਵਾਈ ਵੀਰ ਜੀ।
ਅੱਛਾ ਅਬੂ ਨੂੰ ਲੱਗਾ ਹੈ ਜੀ। ਇਹ ਵੀਰੋ ਵਾਲੀਆਂ ਦਾ ਨਾ, ਏ ਬੀ ਸੀ ਵਾਲਿਆਂ ਦਾ
ਹਾਂਜੀ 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 ਵੀ ਮੰਨੂ ਦੇ ਡਾਕਟਰ ਦੇ, ਉਹਨੂੰ ਮੈਂ ਆਖਿਆ, ਆਂਦਾ ਇਹੋ ਹੀ ਸਹੀ ਹੋਣਾ ਚੰਗਾ।
ਆ। ਬਸ ਬਸ ਉਹੀ ਉਹ ਚੰਗੇ ਚੰਗਾ ਮਾਲੀ ਆ।
ਹਾਂਜੀ ਹਾਂਜੀ। ਹਮਾਰੇ ਨਾਲੇ ਮੜੀ
ਖੋਲੋ ਮੜਾ ਆ ਸਟੈਂਡ ਕੰਜੇ ਸੋਹਣੇ ਬਣਾਏ ਤੁਹਾਡੇ।
ਢਿੱਲੀ ਭੈਣ ਪੌੜਾ ਫੜੀ ਪੌੜਾ, ਇਹ ਬਾਹਰ ਕੱਢ।
ਕੱਢ ਕੱਢ ਲਓ ਬਾਹਰ ਹੀ ਕੱਢ ਲਓ ਜੀ। ਤਾਂ ਹੀ ਤੁਸੀਂ ਥਾਂ ਤੁਹਾਡਾ ਭਿੜਿਆ ਨਾ।
ਥਾਂ ਦਾ ਕਰਕੇ, ਦਿੱਕਤ ਦਾ ਕਰਕੇ ਵੀਰੇ ਡੰਗਰ ਵੇਚਣ ਕਿਹੜਾ ਚੰਗੇ ਜੀ।
ਹਾਂਜੀ ਹਾਂਜੀ। ਲਓ ਜੀ ਇਹ ਵੀ ਦੇਖੋ। ਆ ਜਾਓ ਜੀ।
ਐ ਉਹ ਤਾਂ ਤੁਹਾਡਾ
ਬਸ ਠੀਕ ਆ। ਤੇ ਬਾਈ ਜੀ ਇਹਦੀ ਕਿਵੇਂ ਬਾਈ ਜੀ ਫਿਰ?
ਇਹਦੀ ਵੀਰ ਜੀ ਉਹੀ ਹੈ, ਜਾਇਜ਼ ਹੀ ਆ। ਹਾਂ, ਇਹ ਮੰਗਣ ਭਾਵੇਂ ਜੋ ਮਰਜ਼ੀ ਮੰਗੀ ਜਾਈਏ, ਸਵਾ ਦੀ ਦੇ ਦਾਂਗੇ।
ਅੱਛਾ ਇਹ ਸਵਾ ਦੇ ਰਹੋਗੇ।
ਹਾਂਜੀ
ਚਲੋ ਠੀਕ ਆ। ਤੇ ਆਹ ਲਈ ਸੂਈ ਹੈ ਜੀ ਇਹ?
ਹਾਂਜੀ ਹਾਂਜੀ ਵੀਰ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਦਸ ਦਿਨ ਹੋ ਗਏ ਨੇ।
ਅੱਛਾ ਦਸ ਦਿਨ ਹੋ ਗਏ ਆ।
ਹਾਂਜੀ, ਆ ਕੱਟਾ ਜੇ ਨਾੜੂ ਨਾਲ ਜੇ ਆ ਵੇਲੋ।
ਅੱਛਾ ਕੱਟਾ ਜੀ ਇਹ ਵੀ ਹੁੰਦਾ ਹੀ ਆ।
ਹਾਂਜੀ ਹਾਂਜੀ, ਕੱਟਾ ਉਹਦਾ ਹੀ ਆ ਮੰਨੂ ਦਾ ਹੀ।
ਠੀਕ ਆ।
ਦੁੱਧ ਕਿੰਨਾ ਜੀ?
ਦੁੱਧ ਭਾਵੇਂ ਝੂਠ ਜਿੰਨਾ ਮਰਜ਼ੀ ਮਾਰੇ ਜੇ, ਇਹ ਬਾਰਾਂ ਲੀਟਰ ਆ ਮੇਰੇ ਦਾ, ਭਾਵੇਂ ਪੰਜ ਟਾਈਮ ਚੋਲੇ ਆਣ ਕੇ, ਚਾਰ ਟਾਈਮ ਚੋਲੇ, ਬਾਰਾਂ ਕਿਲੋ।
ਹਾਂਜੀ, ਬਾਰਾਂ ਕਿਲੋ ਹੈਗਾ। ਲਓ ਜੀ, ਇਹ ਕਿੰਨਾ ਕਰਦੇ ਰਹੇ ਪਿਛਲੇ ਪਿਛਲੇ ਸੂਏ?
ਪਿਛਲੇ ਸੂਏ ਵੀਰ ਜੀ ਨੇ ਸਾਢੇ ਪੰਦਰਾਂ ਲੀਟਰ ਕੀਤਾ।
ਅੱਜ ਸਾਢੇ ਪੰਦਰਾਂ ਕਿਲੋ।
ਹਾਂ, ਜ਼ਿਆਦਾ ਨਹੀਂ ਹੈਗਾ, ਸਤਾਰਾਂ ਅਠਾਰਾਂ ਕੇ ਜੀ।
ਤੋਰੋ ਤੋਰੋ ਜੀ ਵੀ। ਲੋ ਜੀ, ਹੁਣ ਇਸ ਟਾਈਮ ਬਾਰਾਂ ਕਿਲੋ ਤਿਆਰ ਆ ਤੇ
ਕੋਈ ਵੀਰ ਆਪਣਾ ਆਵੇ, ਚਾਰ ਟਾਈਮ ਚ ਹੋਵੇ, ਪੰਜ ਟਾਈਮ ਚ ਹੋਵੇ, ਅਗਲੇ ਨੇ ਪੈਸੇ ਦੇਣੇ।
ਬਿਲ- ਬਿਲਕੁਲ ਜੀ, ਬਿਲਕੁਲ। ਨਹੀਂ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਮਈਆਂ ਤੁਹਾਡੇ ਸਾਰੇ ਚੰਗੀਆਂ ਵੱਡੀਆਂ ਮੱਝਾਂ ਵਾ।
ਵੀਰ ਜੀ, ਹਰਿਆਣੇ ਦੀਆਂ ਸਾਰੀਆਂ ਆ।
ਹਾਂਜੀ ਹਾਂਜੀ। ਇਹ ਕਿਹੜੀ ਜਗ੍ਹਾ ਲੈ ਕੇ ਆਂਦੇ ਸੀ ਫਿਰ ਜੀ?
ਇਹ ਜੀਨ ਚੋਂ ਰਣਦੀਪ ਮਲਕ ਨੂੰ ਉੱਥੋਂ ਲਿਆਂਦੇ।
ਅੱਛਾ, ਉਹਨਾਂ ਤੋਂ ਲੈ ਕੇ ਆਂਦੇ ਸੀ, ਠੀਕ ਆ।
ਹਾਂ, ਉਹਨਾਂ ਦੇ।
ਇਹਦੀ ਭਾਜੀ ਫਿਰ ਕੀਮਤ?
ਇਹਦੀ ਵੀਰ ਜੀ ਕਰਾਉਣ ਨੂੰ ਭਾਵੇਂ ਇੱਕ ਪਚਵੰਜਾ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਡੇਢ ਦੀ ਦੇ ਦਾਂਗੇ।
ਹਾਂਜੀ, ਇਹ ਡੇਢ ਦੀ ਰਹੂਗੀ।
ਹਾਂ ਹਾਂ, ਤੇ ਮਾਨਤਾਨ ਹੋ ਜੂਗੀ।
ਚਲੋ ਠੀਕ ਹੈ। ਤੇ ਆਹ ਜੀ
ਇਹ ਗਾਂ ਹੈਗੀ ਆਪਣਾ ਨਾ ਨਾ ਸੂਈ ਹੈ ਜੀ, ਆਹ ਬੱਚਾ ਦਾ ਬੱਚਾ ਜੀ।
ਗੱਬਣ? ਹਾਂਜੀ, ਆ ਬੱਚਾ ਜੀ ਇਹਦਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਬਾਈ ਜੀ?
ਦੁੱਧ ਵੀਰ ਜੀ ਸੋਲਾਂ ਕਿਲੋ ਆ ਸਾਡੇ ਤੋਂ, ਦੋ ਟਾਈਮ ਚੋਲੇ, ਚਾਰ ਚੋਲੇ, ਪੰਜ ਚੋਲੇ, ਕੰਡੇ ਦੇ ਰਖਾ ਕੇ ਦਵਾਂਗੇ।
ਸੋਲਾਂ ਕਿਲੋ ਹੈਗਾ ਕੰਡੇ ਵਾਲਾ।
ਹਾਂਜੀ ਹਾਂਜੀ।
ਆ ਜਾਓ।
ਕਹਿਣ ਵਾਲਾ ਨਹੀਂ, ਕਰਨ ਵਾਲਾ ਜਿਹੜਾ ਹੈਗਾ।
ਆ ਹੈਗਾ ਹੈਗਾ ਬਿਲਕੁਲ ਜੀ। ਬਸ ਠੀਕ ਆ। ਚੁਆਈ ਬਿਲਕੁਲ ਵਧੀਆ ਬਾਈ ਜੀ।
ਚਵਾਈ ਮੈਂ ਨਾ ਆਇਆ ਹੁਣੇ, ਭਾਵੇਂ ਧਾਰਾ ਮਾਰ ਕੇ ਵਿਖਾ ਦਿੰਦੇ ਤੁਹਾਨੂੰ।
ਠੀਕ ਹੈ, ਲੈ ਚਲੋ। ਤਾਂ ਬਾਈ ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹਦੀ ਵੀਰ ਜੀ ਕਰਾਉਣ ਨੂੰ ਭਾਵੇਂ ਸੱਠ ਕਰਾ ਲਓ, ਪਚਵੰਜਾ ਦੀ ਦੇ ਦਾਂ।
ਹੂੰ, ਇਹ ਪਚਵੰਜਾ ਹਜ਼ਾਰ। ਚਲੋ ਠੀਕ ਆ। ਤੇ ਇਹ ਗੱਭਣ ਨਾਲ ਦੀ?
ਇਹ ਗੱਭਣ ਹੈ।
ਇਹ ਸੂਆ ਜੀ?
ਇਹ ਦੂਜਾ।
ਇਹ ਦੂਜਾ ਸੂਆ। ਇਹਨਾਂ ਦੁੱਧ ਕਿੰਨੇ ਕੀਤਾ ਬਾਈ ਜੀ ਫਿਰ ਪਿਛਲੇ ਤੇ?
ਇਹਨੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਕੀਤਾ, ਜ਼ਿਆਦਾ ਨਹੀਂ।
ਪਹਿਲਾਂ ਨੇ ਹੈ ਜੀ।
ਹਾਂਜੀ ਹਾਂਜੀ।
ਇਹ ਕਿਹੜੇ ਗੱਭਣ ਆ ਜੀ ਫਿਰ?
ਇਹ ਵੀਰ ਜੀ ਇਹਦਾ ਨਹੀਂ ਪਤਾ ਆਪਾਂ ਨੂੰ, ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਪਤਾ ਉਹ ਤਾਂ ਆਪਾਂ ਨੂੰ ਦੱਸ ਸਕਦੇ ਹਾਂ ਵੀ ਆਹ ਚੀਜ਼ ਹੈ।
ਅੱਛਾ, ਬਿਲਕੁਲ। ਹੂੰ,
ਇਹਦਾ ਨਾਰਮਲ ਆ ਮਿੱਟੀ ਗੱਲ ਲਵਾਇਆ।
ਨੋਰਮਲ ਹੋਏਗਾ।
ਹਾਂਜੀ, ਹੈਗੀ ਉਹਦਾ ਟੀਕੇ ਦੀ। ਹਾਂ
ਤਾਂ ਬਾਈ ਜੀ ਫਿਰ ਇਹਦੀ ਕੀਮਤ ਜੀ?
ਵੀਰ ਜੀ, ਘਰ ਨੂੰ ਤਾਂ ਅਸੀਂ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਇਹ ਪੰਜਾਹ ਹਜ਼ਾਰ ਦੀ ਬਸ ਐਂਡ ਵਾਲੇ ਪੀਸ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਦੇਖੋ ਜੀ, ਆ ਭਾਜੀ ਸੇਲ ਆ ਬਾਈਆਂ ਕੋਲ ਜੀ, ਤੇ ਸੋਹਣੀਆਂ ਮੱਝਾਂ ਬਾਈਆਂ ਕੋਲ, ਵੱਡੀਆਂ ਮੱਝਾਂ ਸਾਰੀ ਹਰਿਆਣੇ ਦੀਆਂ, ਤੇ ਜਿੱਥੋਂ ਲੈ ਕੇ ਆਂਦੇ ਉਹ ਵੀ ਚਲੋ ਨਾਮੀ ਬੰਦਿਆਂ ਕੋਲ ਲੈ ਕੇ ਆਂਦੀ ਇਹਨਾਂ ਨੇ, ਤੇ ਪੈਸੇ ਲੈ ਕੇ ਅਗਾਂਹ ਤੁਹਾਨੂੰ ਪਤਾ ਫੜਾਉਂਦੇ ਜੀ ਜਾਣਾ ਜੀ ਜਿਹੜੀ ਝੂਟੀਆਂ ਦਾ। ਚਲੋ ਕਰਦੇ ਮੁੱਕੇ ਮਾਨਤਾਨ ਕਰਦੇ ਜੀ।
ਹਾਂਜੀ ਹਾਂਜੀ। ਵੀਰ ਮੇਰਾ ਆਵੇ, ਚਾਰ ਟਾਈਮ ਚ ਹੋਵੇ, ਪੰਜ ਟਾਈਮ ਚ ਹੋਵੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹੂੰ, ਠੀਕ ਆ।
ਇੱਥੇ ਆਵੇ, ਰਵੇ, ਆਪਣੀ ਤਸੱਲੀ ਕਰਕੇ ਖੜੇ।
ਨੰਬਰ ਬੋਲ ਦਿਓ।
ਨਵੇਂ ਪਚਾਨਵੇਂ ਇੱਕ ਚੁਹੱਤਰ ਚੁਹੱਤਰ ਪੰਜ ਨੜਿਨਵੇਂ, ਪਿੰਡ ਪੰਡੋਰੀ ਮਹਿਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਪਿੰਡ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।